ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਆ ਆਪਣੇ ਭਰਾ ਵਰੀ ਪੇਪਰ ਕਰਕੇ ਆਏ ਨੇ ਦੂਸਰੀ ਸ਼ਿਫਟ ਦਾ। ਬੂਟੇ, ਦੱਸਿਆ ਕਿੱਦਾਂ ਹੋਇਆ ਪੇਪਰ?
ਬਾਈ ਜੀ, ਜਿਹੜਾ ਦੂਜੀ ਸ਼ਿਫਟ ਦਾ ਪੇਪਰ ਸੀਗਾ, ਉਹ ਬੜਾ ਹੀ ਜ਼ਿਆਦਾ ਔਖਾ ਸੀਗਾ, ਕਿਉਂਕਿ ਜਿਹੜਾ ਉਹਨਾਂ ਨੇ ਸਿਲੇਬਸ ਪਾਇਆ ਸੀ PSPCL ਨੇ ਆਪਣੀ ਸਾਈਡ ਤੇ, ਉਹ ਸਿਲੇਬਸ 'ਚ ਕੁਝ ਵੀ ਨਹੀਂ ਆਇਆ। ਜੇ ਆਪਾਂ ਸੁਣੀਏ ਨਾ ਟਰਾਂਸਫਾਰਮ ਦਾ ਕੋਈ ਕੁਐਸਚਨ ਆਇਆ, ਨਾ ਬੈਟਰੀ ਵਾਲਾ ਆਇਆ ਕੋਈ, ਨਾ ਸੈੱਲਾਂ ਵਾਲਾ ਆਇਆ ਕੋਈ, ਨਾ ਕੋਈ ਪੂਰਾ ਨਾਮ ਪੁੱਛਿਆ, ਕੁਝ ਵੀ ਨਹੀਂ ਪੁੱਛਿਆ ਇਹਦੇ ਵਿੱਚ। ਸਾਨੂੰ ਤਾਂ ਇਹ ਨਹੀਂ ਪਤਾ ਵੀ ਆਪਣਾ ਸਿਲੇਬਸ ਕਿੱਥੋਂ ਪਾਇਆਗਾ।
ਮਾੜਾ ਜਿਹਾ ਵੀਰੇ, ਜਿਨ੍ਹਾਂ ਦਾ ਵੀ ਪੇਪਰ ਹੈਗਾ, ਜਲਦੀ ਤੋਂ ਜਲਦੀ ਆਦੀ ਤਿਆਰੀ ਖਿੱਚ ਲਓ। ਜਾਂ ਵੀ ਮਸ਼ੀਨਾਂ ਵੀ ਆਈਆਂ ਨੇ, ਮੋਟਰਾਂ ਵੀ ਆਈਆਂ ਨੇ, ਬੇਸਿਕ ਇੱਕ ਵੀ ਨਹੀਂ ਆਇਆ, ਕੋਈ ਫਾਰਮੂਲਾ ਨਹੀਂ ਆਇਆ। ਪੰਜਾਬੀ ਵੀ ਟਫ ਆਈ ਹੈ, ਇਹ ਨਾ ਸੋਚੋ ਕਿ ਅਸੀਂ ਪੰਜਾਬੀ ਚੋਂ ਪਾਸ ਹੋ ਜਾਵਾਂਗੇ। ਜੇਈ ਲੈਵਲ ਦੀ ਪੇਪਰ ਦੀ ਤਿਆਰੀ ਆਈ ਹੈ ਵੀਰੇ ਸਾਰਿਆਂ
ਜੇਈ ਲੈਵਲ ਦਾ, ਸਹੀ ਗੱਲ ਆ।
ਸਾਨੂੰ ਤਾਂ ਇਹ ਨਹੀਂ ਪਤਾ ਬਾਈ ਵੀ ਜੇਈ ਦਾ ਪੇਪਰ ਆਇਆ ਜਾਂ ਉਹਦਾ ਪੇਪਰ ਆਇਆ ਹੈਗਾ।
ਕਿ ਅਪ੍ਰੈਂਟਿਸਸ਼ਿਪ ਦਾ।
ਇਹ ਤਾਂ ਇੱਕ ਅਪ੍ਰੈਂਟਿਸ ਦਾ ਪੇਪਰ ਸੀਗਾ।
ਦੀ। ਪੇਪਰ ਔਖਾ ਹੈ ਕਿ ਸੌਖਾ?
ਬਹੁਤ ਹੀ ਔਖਾ ਵੀਰ ਜੀ, ਬਹੁਤ ਹੀ ਔਖਾ।
ਵੀਰੇ, ਨਾ ਗੁਰੂਆਂ ਬਾਰੇ ਆਇਆ, ਟਰਾਂਸਮਿਸ਼ਨ ਲਾਈਨਾਂ, ਟਰਾਂਸਫਾਰਮਰ ਤੇ ਟਫ।
ਕੱਲੀ ਪੰਜਾਬੀ ਸੌਖੀ ਆਈ ਹੈ 20 ਨੰਬਰਾਂ ਦੀ, ਬਾਕੀ ਜੀਕੇ ਦੇ ਵਿੱਚ ਇੱਕ ਨੰਬਰ ਦਾ ਵੀ ਨਹੀਂ ਆਇਆ ਗੁਰੂਆਂ ਬਾਰੇ, ਬੰਦਾ ਸਿੰਘ ਬਹਾਦਰ ਬਾਰੇ, ਮਹਾਰਾਜਾ ਰਣਜੀਤ ਸਿੰਘ ਬਾਰੇ।
ਬੜਾ ਔਖਾ ਹੈ ਵੀਰੇ। ਮਸ਼ੀਨਾਂ ਮੋਟਰਾਂ ਸਾਰੀਆਂ ਆਈਆਂ ਨੇ ਵੀਰੇ। ਪਹਿਲਾਂ ਵੀ ਸਵੇਰ ਵੀ ਤੁਹਾਨੂੰ ਕਿਹਾ ਸੀ, ਪੇਪਰ ਟਫ ਆਈ ਜਾਂਦਾ।
ਟੈਕਨੀਕਲ ਦਾ ਇੱਕ ਵੀ ਨੂਮੈਰੀਕਲ ਨਹੀਂ ਆਇਆ, ਇੱਕ ਵੀ ਨੂਮੈਰੀਕਲ ਨਹੀਂ ਆਇਆ।
ਕੋਈ ਫਾਰਮੂਲਾ ਨਹੀਂ ਆਇਆ, ਕੋਈ ਸੌਖਾ ਨਹੀਂ, ਬੇਸਿਕ ਕੋਈ ਵੀ ਨਹੀਂ, ਇੱਕ ਨੰਬਰ ਦਾ ਵੀ ਨਹੀਂ ਆਇਆ ਵੀਰੇ। ਜਿਹਨੇ ਆਉਣਾ ਆਪਦਾ ਤਿਆਰੀ ਕਰਕੇ ਆਇਆ, ਤੇ ਜੇ ਸਿਲੇਬਸ 'ਚ ਕੋਈ ਨਹੀਂ ਪੇਪਰ ਆਇਆ, ਕੁਛ ਵੀ ਨਹੀਂ ਆਇਆ ਵੀਰੇ।
ਸਿਲੇਬਸ ਕੁਛ ਵੀ ਨਹੀਂ ਆਇਆ।
ਆਪਦਾ ਤਿਆਰੀ ਕਰਕੇ ਆਇਆ ਤੇ ਫਿਰ ਨਾ ਕਹਿ ਦੇਣਾ ਦੱਸਾਂ ਨਹੀਂ।
ਆਵੇ ਵੀਰੇ, ਹੱਥ 'ਚ ਪੱਖੀਆਂ ਲੈ ਕੇ ਆਵੇ ਜੇ, ਗਰਮੀ ਵੀ ਬੜੀ ਏ।
ਗਰਮੀ ਵੀ ਬੜੀ ਹੈ, ਬਾਅਦ ਚ ਨਾ ਕਹਿ ਦੇ ਦੱਸਾਂ ਨਹੀਂ। ਜੇ ਐਵੇਂ ਦਾ ਪੇਪਰ ਆਇਆ ਫਿਰ ਵੀਰੇ ਇਹ ਭਰਤੀ ਤੋੜ ਨਹੀਂ ਚੜਦੀ ਸੱਚੀ ਦੇ।
ਪੇਪਰ ਵੀਰੇ ਬਹੁਤ ਟਫ ਆਇਆ ਹੈ, ਬਹੁਤ ਮਾੜਾ ਹਾਲ ਹੈ।
ਵੀਰੇ, ਸੱਚੀ ਕਸਮ ਨਾਲ ਮਜ਼ਾਕ ਨਹੀਂ ਕਰਦਾ ਮੈਂ, ਪੇਪਰ ਬਹੁਤ ਟਫ ਆਇਆ। ਮਸ਼ੀਨਾਂ ਮੋਟਰਾਂ ਵਿੱਚੋਂ, ਬੈਟਰੀ ਵਿੱਚੋਂ ਵੀ ਆਇਆ ਪੇਪਰ।
ਕੋਈ ਨਹੀਂ ਪਾਸ ਹੋ ਸਕਦਾ।
ਵੀਰੇ, ਸੱਚੀ ਮਜ਼ਾਕ ਨਹੀਂ ਮੈਂ ਕਰਦਾ, ਸੀਰੀਅਸ ਕਰਦਾ ਮੈਂ, ਮਜ਼ਾਕ ਵੀ ਕਰਦਾ, ਅੱਲਾਹ ਤਾਲਾ ਦੀ ਕਸਮ ਪੇਪਰ ਬਹੁਤ ਟਫ ਆਇਆ। ਜਿਹੜੇ ਮੇਰੇ ਵੀਰਾਂ ਨੇ ਮੋਟਰਾਂ ਜਨਰੇਟਰ ਨਹੀਂ ਪੜ੍ਹੇ, ਪੜ੍ਹ ਲਓ। ਮੈਂ ਸਵੇਰੇ ਵੀ ਤੁਹਾਨੂੰ ਦੱਸਿਆ ਸੀ, 5 10 10 ਕੁਐਸਚਨ ਆਈ ਜਾਂਦੇ ਆ ਮੋਟਰਾਂ ਜਨਰੇਟਰਾਂ ਦੇ ਵਿੱਚੋਂ। ਜਿਹੜੇ ਮੇਰੇ ਵੀਰੇ ਮਜ਼ਾਕ ਕਰਦੇ ਆ, ਮਜ਼ਾਕ ਸਮਝੋ, ਪੇਪਰ ਟਫ ਹੈ, ਪੜ੍ਹ ਕੇ ਆਪਦਾ ਤਿਆਰੀ ਨਾਲ ਆਇਆ ਦੇ।